Welcome back to Gursukh Vlog HR25 ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਹੈ ਤੁਸੀਂ ਠੀਕ ਹੋਵੋਗੇ, ਠੰਡ ਠਾਰੀ ਤੋਂ ਬਚੇ ਹੋਵੋਗੇ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ।
ਜੀ, ਆ ਭੂਆ ਜੀ ਬਣਾ ਰਹੇ ਆ ਸਬਜ਼ੀ ਤੇ ਆਹ ਸੀ ਮੇਰੇ ਦਾਦੀ ਤੇ ਆਹ ਸੀ, ਦੇਖੋ ਮੇਰੀ ਤਨੂ ਦੀਦੀ ਤੇ ਆਹ ਸੀ ਸਿੰਮੂ ਤੇ ਆਹ ਸੀ ਮੇਰੀ ਮੰਮਾ, ਉਹ ਬਈ ਭਾਬੀ ਜੀ। ਮੇਰੇ ਦਾਦਾ ਜੀ ਪਾਠ ਪੜ੍ਹ ਰਹੇ ਸੀਗੇ, ਹੁਣ ਪਾਠ ਪੜ੍ਹ ਕੇ ਵਿਹਲੇ ਹੋ ਗਏ। ਸਿੰਮੂ ਤਿਆਰ ਹੋਈ ਜਾਂਦੀ ਹੈ, ਇੱਕ ਗੁੱਤ ਖੋਲ੍ਹ ਰੱਖੀ ਹੈ, ਸ਼ੂਜ਼ ਬੰਨ੍ਹ ਰਹੀ ਹੈ। ਕੀ ਹੈ? ਸਾਰਿਆਂ ਦੀ ਬੱਚਾ ਪਾਰਟੀ।
Hello guys.
ਇੱਕ ਆ ਕੁੱਦੀ ਜਾਂਦੀ ਹੈ।
Hello guys.
ਜੀ ਗਰਮ ਗਰਮ ਚੁੱਲ੍ਹੇ ਦੀਆਂ ਖਾ ਰਹੇ ਹਾਂ ਰੋਟੀਆਂ ਤੇ ਹੁਣ ਰੋਟੀਆਂ ਬਣ ਰਹੀਆਂ, ਗਰਮ ਗਰਮ ਸਾਗ ਬਣਿਆ ਹੋਇਆ ਹੈ। ਛਕਦੇ ਹਾਂ ਲੰਗਰ ਪ੍ਰਸ਼ਾਦਾ ਜੀ, ਗਰਮ ਗਰਮ ਫੁਲਕੇ। ਹਸਰਤ ਦਿਖਾਈਏ ਦੋ। ਇਹ ਹੁਣ ਹਾਂਜੀ, ਅਸੀਂ ਪੀ ਲਈਏ ਜੀ ਚਾਹ, ਉਧਰ ਗਏ ਸੀਗੇ। ਆਹ ਦੇਖੋ ਸਾਰੇ ਜਿਹੜੇ ਅੱਜ ਮਾਹੌਲ ਬਣਿਆ ਖੜਾ ਪੂਰਾ, ਐ ਜਿਵੇਂ ਕੋਈ ਵਿਆਹ ਵਾਲਾ ਪ੍ਰੋਗਰਾਮ ਹੁੰਦਾ। ਹੁਣ ਮੈਂ ਚੱਲਦਾ ਵਾਪਸ, ਮੈਂ ਚੱਲਦਾ ਹੁਣ। ਸਾਰਿਆਂ ਦੀਆਂ ਹੋ ਗਈਆਂ ਤਿਆਰੀਆਂ ਤੇ ਜਾ ਰਹੇ ਆ ਸਾਰੇ ਜਣੇ ਆਪਣੇ ਆਪਣੇ ਘਰਾਂ ਨੂੰ ਤੇ ਮੈਂ ਵੀ ਜਾ ਰਿਹਾ ਪ੍ਰੋਗਰਾਮ ਤੇ। ਆਹ ਗੱਡੀ 'ਚ ਸਮਾਨ ਇਹਨਾਂ ਨੇ ਲੱਦ ਲਿਆ ਤੇ ਉਹ ਖੜ ਜੋ। ਤੇ ਇਧਰੋਂ ਮੈਂ ਵੀ ਆਪਦੀ ਤਿਆਰੀ ਕਰ ਲਈ ਆ, ਮੈਂ ਜਾਣਾ ਪ੍ਰੋਗਰਾਮ ਤੇ, ਤੇ ਇਹਨਾਂ ਨੇ ਜਾਣਾ ਆਪਦੇ ਘਰਾਂ ਘਰਾਂ ਨੂੰ। Welcome back to Gursukh Vlog HR25 ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਹੈ ਤੁਸੀਂ ਠੀਕ ਹੋਵੋਗੇ, ਠੰਡ ਠਾਰੀ ਤੋਂ ਬਚੇ ਹੋਵੋਗੇ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਤੇ ਸਾਰੇ ਜਣੇ ਇਕੱਠੇ ਹੋਏ ਹੋਏ ਆ, ਸਾਰੀ ਫੈਮਿਲੀ, ਸਿਸਟਰ ਤੇ ਜਿੰਨੇ ਵੀ ਸਾਰੇ ਜਣੇ ਇਕੱਠੇ ਹੋਏ ਵੇ ਆ। ਤੇ ਹੁਣ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ ਮਿਲਾਵਾਂਗੇ ਜੀ ਬਲੌਗ ਦੇ ਵਿੱਚ। ਨਵੇਂ ਸਾਲ ਦੇ ਕਾਰਨ ਸਾਰੇ ਜਣੇ ਇਕੱਠੇ ਹੋਏ ਆ।
ਜੀ, ਆ ਭੂਆ ਜੀ ਬਣਾ ਰਹੇ ਆ ਸਬਜ਼ੀ ਤੇ ਆਹ ਸੀ ਮੇਰੇ ਦਾਦੀ ਤੇ ਆਹ ਸੀ ਨੂਰ, ਪਾਪਾ, ਆਹ ਸੀ ਤਨੂ, ਇੱਧਰ ਝਾਕ ਓਏ, ਤੇ ਆਹ ਸੀ ਰਾਜਵੀਰ। ਬਾਏ ਗਾਇਜ਼। ਇਹ ਸੀ ਸਮੈਲ ਬਾਈ ਤੇ ਆਹ ਸੀ ਚਾਚਾ, ਚਾਚਾ, this one is ਚਾਚਾ। ਆਹ ਸੀ ਫੁੱਫੜ। ਤੇ ਉਹ ਪਿਆ ਸਨੀ ਬਾਈ ਫੋਨ ਦੇਖੀ ਜਾਂਦਾ। ਦੇਖੋ ਮੇਰੀ ਤਨੂ ਦੀਦੀ ਤੇ ਆਹ ਸੀ ਸਿੰਮੂ ਤੇ ਆਹ ਸੀ ਮੇਰੀ ਮੰਮਾ। ਉਹ ਬਈ ਭਾਬੀ ਅੱਖਾਂ ਲੁਕੋਈ ਜਾਂਦੀ ਹੈ, ਇੱਧਰ ਚੱਕ ਲੋ ਜੀ। ਮੇਰੇ ਦਾਦਾ ਜੀ ਪਾਠ ਪੜ੍ਹ ਰਹੇ ਸੀਗੇ, ਹੁਣ ਪਾਠ ਪੜ੍ਹ ਕੇ ਵਿਹਲੇ ਹੋ ਗਏ।
ਵਧੀਆ।
ਹਾਂ ਹਾਂ।
ਸਿੰਮੂ ਤਿਆਰ ਹੋਈ ਜਾਂਦੀ ਹੈ, ਇੱਕ ਗੁੱਤ ਖੋਲ ਰੱਖੀ ਹੈ, ਸ਼ੂਜ਼ ਬੰਦ ਰਹੀ ਹੈ। ਕੀ ਹੈਗਾ? ਉਹ ਵੇਖੋ, ਖੇਲਣ ਦੀ ਪਲੈਨਿੰਗ ਹੋਈ ਜਾਂਦੀ ਹੈ, ਉਹਨਾਂ ਦੀ ਜਾਣ ਦੀ ਪਲੈਨਿੰਗ ਹੋਈ ਜਾਂਦੀ ਹੈ। ਸਾਰਿਆਂ ਦੀ ਬੱਚਾ ਪਾਲਟੀ।
Hello guys.
ਇੱਕ ਆ ਕੁੱਦੀ ਜਾਂਦੀ ਹੈ।
Hello guys.
Simmu ਅੰਦਰ ਤਿਆਰ ਹੋਈ ਜਾਂਦੀ ਹੈ।
ਜੀ, ਗਰਮ ਗਰਮ ਚੁੱਲ੍ਹੇ ਦੀਆਂ ਖਾ ਰਹੇ ਹਾਂ ਰੋਟੀਆਂ ਤੇ ਹੁਣ ਰੋਟੀਆਂ ਬਣ ਰਹੀਆਂ, ਗਰਮ ਗਰਮ ਸਾਗ ਬਣਿਆ ਹੋਇਆ ਹੈ, ਚਟਨੀ ਵੀ ਬਣੀ ਹੋਈ ਹੈ ਤੇ ਗੋਭੀ ਦੀ ਸਬਜ਼ੀ ਬਣੀ ਹੋਈ ਹੈ, ਸਾਗ ਬਣਿਆ ਹੋਇਆ ਹੈ ਤੇ ਰੋਟੀਆਂ ਬਣ ਰਹੀਆਂ ਗਰਮ ਗਰਮ ਚੁੱਲ੍ਹੇ ਦੀਆਂ। ਸ਼ਹਿਰ 'ਚ ਤਾਂ ਸਿਲੰਡਰ ਦੀਆਂ ਹੀ ਖਾਂਦੇ ਆ, ਗੈਸ ਵਾਲੀਆਂ ਹੀ। ਇੱਥੇ ਪਿੰਡ 'ਚ ਜਦੋਂ ਆਈਦਾ ਉਦੋਂ ਚੁੱਲ੍ਹੇ ਵਾਲੀਆਂ ਖਾਈਦੀਆਂ।
ਕੁੜਤਾ ਲਿਆਉਣਾ ਭੁੱਲ ਗਏ।
ਛਕਦੇ ਹਾਂ ਲੰਗਰ ਪ੍ਰਸ਼ਾਦਾ ਜੀ, ਗਰਮ ਗਰਮ ਫੁਲਕੇ। ਦੇਖੋ, ਬਣ ਰਹੇ ਇੱਧਰ ਫੁਲਕੇ ਗਰਮਾ ਗਰਮ। ਹੈਂ? ਹਸਰਤ ਦਿਖਾਈਏ ਦੋ। ਇਹ ਹੁਣ ਸੌਣ ਦੀ ਤਿਆਰੀ 'ਚ ਸੀ, ਪਰ ਸੁੱਤੀ ਨਹੀਂ ਗਈ ਇਹ, ਹਨਾ ਜੀ? ਇਹ ਸੁਸਤ ਹੈ ਥੋੜੀ ਜੀ, ਠੰਡ ਹੈ ਨਾ ਤਾਂ ਕਰਕੇ। ਹੁਣ ਇਹ ਕਰੂਗੀ ਕੱਪੜੇ ਚੇਂਜ। ਹਾਂਜੀ, ਅਸੀਂ ਪੀ ਲਈਏ ਜੀ ਚਾਹ। ਉਧਰ ਗਏ ਸੀਗੇ ਤਾਇਆ ਜੀ ਦੇ ਘਰ ਤੇ ਚਾਹ ਪੀ ਰਹੇ ਸੀ ਸਾਰੇ ਜਣੇ। ਫਿਰ ਉਸ ਤੋਂ ਬਾਅਦ ਜਾਵਾਂਗੇ ਘਰੇ। ਇੱਧਰ ਆਏ ਹੋਏ ਸੀ ਮਿਲਣ ਵਾਸਤੇ, ਕਿਉਂਕਿ ਪਿੰਡ ਆਏ ਆ 10 ਮਿੰਟ ਵਾਸਤੇ। ਤੇ ਇੱਧਰ ਇਹ ਆ ਗਿਆ ਰਾਜਾ।
ਭੁਜੀਆ ਪਾਤਾ, ਹੋਰ ਵੀ ਭੁਜੀਆ ਮੰਗਦੀ ਹੈ।
ਪਿੱਛੇ ਜੇ ਕਾਰਜਕ੍ਰਮ ਹੋਇਆ ਸੀਗਾ।
Hello guys.
ਹਾਂ, ਹੈਲੋ ਗਾਇਸ, ਆ ਵੇਖੋ।
ਉਰੇ ਕੌਲੀ ਲੈ ਕੇ ਆ।
ਚਾਹ ਵਗੈਰਾ ਲੈ ਲਈ ਅਸੀਂ, ਚਾਹ ਪੀ ਲਈ ਹੈ ਤੇ ਹੁਣ ਮੈਂ ਜਾਣਾ ਪ੍ਰੋਗਰਾਮ ਤੇ। ਪ੍ਰੋਗਰਾਮ ਤੇ ਜਾਣਾ ਮੈਂ ਹੁਣ, ਬਸ ਮੈਂ ਚੱਲਦਾ ਹੈਗਾ। ਇਹ ਆਪਦਾ ਇੰਜੋਇਮੈਂਟ ਕਰਨਗੇ ਇੱਥੇ ਪਿੰਡ। ਆਹ ਦੇਖੋ ਸਾਰੇ ਜਿਹੜੇ ਅੱਜ ਮਾਹੌਲ ਬਣਿਆ ਖੜਾ ਪੂਰਾ, ਐ ਜਿਵੇਂ ਕੋਈ ਵਿਆਹ ਵਾਲਾ ਪ੍ਰੋਗਰਾਮ ਹੁੰਦਾ ਹੈ, ਕਿਉਂਕਿ ਅੱਜ ਇਕੱਠੇ ਹੋਏ ਆ ਸਾਰੇ ਜਣੇ ਚਾਲ ਤੇ। ਚਾਹ ਦੇ ਨਾਲ ਭੁਜੀਆ ਤੇ ਉਹ ਹਸਰਤ ਦੇਖੋ।
ਚਾਹ ਕਿਹਦੀ ਹੈਗੀ?
ਉਹ ਤੇਰੀ।
ਨੇੜੇ ਬੜਾ ਠੰਡੀ ਹੋਈ ਜਾਂਦੀ ਕਿ ਛੇਤੀ ਕਾਹਲ ਕਰੀ ਜਾਂਦੇ ਸੇਠ।
ਨਾ ਪਾ ਮੂੰਹ ਚ, ਬੱਕ ਲਈ ਜਾਂਦੀ ਉਹ।
ਖਾਂਦੀ ਹੈ ਭੁਜੀਆ।
ਬੱਕ ਲਈ ਅੱਜ ਪਾਣੀ ਆਇਆ।
ਹਸਰਤ ਪੀ ਰਹੀ ਹੈ ਚਾਹ। ਪੀ ਰਹੀ ਹੈ ਚਾਹ ਜੀ। ਹੁਣ ਮੈਂ ਚੱਲਦਾ ਵਾਪਸ, ਮੈਂ ਚੱਲਦਾ ਹੁਣ।
ਪੀ ਲਓ, ਪੀ ਲਓ, ਪੀ ਲਓ ਚਾਹ। ਇੱਧਰ ਚਾਹ ਬਣ ਰਹੀ ਹੈ, ਇੱਧਰ ਬਣਾ ਰਹੇ ਆ ਚਾਹ। ਆਹ ਦੇਖੋ, ਚਾਹ ਬਣਾ ਰਹੇ ਹੈ। ਸਾਰਿਆਂ ਦੀਆਂ ਹੋ ਗਈਆਂ ਤਿਆਰੀਆਂ ਤੇ ਜਾ ਰਹੇ ਆ ਸਾਰੇ ਜਣੇ ਆਪਣੇ ਆਪਣੇ ਘਰਾਂ ਨੂੰ ਤੇ ਮੈਂ ਵੀ ਜਾ ਰਿਹਾ ਪ੍ਰੋਗਰਾਮ ਤੇ। ਆਹ ਗੱਡੀ 'ਚ ਸਮਾਨ ਇਹਨਾਂ ਨੇ ਲੱਦ ਲਿਆ ਤੇ ਬੱਚਾ ਪਾਰਟੀ ਵੀ ਸਾਰੀ ਤਿਆਰ ਹੈ। ਇੱਧਰ ਸਾਰੇ ਜਣੇ ਤਿਆਰ ਹੈ ਜੀ। ਗਿਆਨੀ ਜੀ ਦਾ ਪਤਾ ਨਹੀਂ, ਇੱਧਰ ਵੀ ਤਿਆਰ ਹੈ ਤੇ ਸਾਰੇ ਜਣੇ ਲਮਕਾ ਲਮਕਾਈ ਕਰੀ ਜਾਂਦੇ ਵੀ ਇੱਧਰ ਉੱਧਰ ਜਾਣ ਦੇ ਕਿਤੇ। ਹੈਂ, ਮੈਂ ਵੀ ਘੁਮਾਉਣਾ ਨਾ ਵੀ ਮੈਂ ਵੀ ਜਾ। ਉਹ ਖੜ ਜੋ। ਤੇ ਇਧਰੋਂ ਮੈਂ ਵੀ ਆਪਦੀ ਤਿਆਰੀ ਕਰ ਲਈ ਆ, ਮੈਂ ਜਾਣਾ ਪ੍ਰੋਗਰਾਮ ਤੇ, ਤੇ ਇਹਨਾਂ ਨੇ ਜਾਣਾ ਆਪਦੇ ਘਰਾਂ ਘਰਾਂ ਨੂੰ। ਤੇ ਜਾ ਰਹੇ ਆ ਸਾਰਿਆਂ ਨੂੰ। ਤੇ ਇੱਥੇ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਆ ਇੱਥੇ ਐਂਡ। ਬੱਚਾ ਪਾਰਟੀ, ਅੱਜ ਦੇ ਬਲੌਗ ਨੂੰ ਕਰਦੇ ਆ ਇੱਥੇ ਐਂਡ ਤੇ ਸਾਰੇ ਜਣੇ ਬਾਏ। ਤੇ ਸਾਰੇ ਜਣੇ ਚੈਨਲ ਨੂੰ ਬੋਲੋ, ਸਾਰੇ ਜਣੇ ਚੈਨਲ ਨੂੰ ਕਰ ਲਓ
ਸਬਸਕ੍ਰਾਈਬ ਕਰੋ, ਕਰੋ, ਕਮੈਂਟ ਕਰੋ।
ਸ਼ੇਅਰ ਕਰੋ, ਹਾਂ, ਫਿਰ ਮਿਲਦੇ ਆ ਨਵੇਂ ਬਲੌਗ ਦੇ ਨਾਲ। ਨਵੇਂ ਨਵੇਂ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਮਿਲਦੇ ਆ ਨਵੇਂ ਬਲੌਗ ਦੇ ਨਾਲ। ਠੀਕ ਹੈ ਜੀ, ਬਾਏ ਬਾਏ।
Bye bye.